ਲੰਗਰ ਛਕ ਕੇ ਜੀ।
ਜੈ ਸ਼੍ਰੀ ਰਾਮ ਜੀ, ਆਓ ਆਓ, ਪ੍ਰਸਾਦ ਲੈ ਕੇ ਜਾਓ ਜੀ।
ਆਜੋ, ਆਜੋ, ਪਿੱਛੇ ਹੋ ਜਾਓ, ਪਿੱਛੇ, ਪਿੱਛੇ, ਪਿੱਛੇ ਹੋ ਜਾਓ।
ਜੈ ਸ਼੍ਰੀ ਰਾਮ।
ਆਓ ਜੀ, ਆਓ, ਲੰਗਰ ਲਓ।
ਜੈ ਸ਼੍ਰੀ ਰਾਮ।
ਲੋਕ ਸਭਾ ਇੰਚਾਰਜ।
ਰੁਕ ਜਾਓ ਜੀ, ਰੁਕ ਜਾਓ, ਦਿਓ ਭਾਜੀ, ਦਿਓ, ਅਗਲੇ ਪਾਸੇ ਵੀ ਦਿਓ ਸਾਰਿਆਂ ਨੂੰ।
ਬਹੁਤ ਹੀ ਖੂਬਸੂਰਤ ਨਜ਼ਾਰਾ, ਬਹੁਤ ਹੀ ਖੂਬਸੂਰਤ ਲੰਗਰ ਦਾ ਪ੍ਰਬੰਧ
ਆਹ ਗੱਡੀਆਂ 'ਚ ਫੜਾਈ ਜਾਓ ਭਾਜੀ।
ਕੀਤਾ ਜਾ ਰਿਹਾ।
ਤੁਸੀਂ ਲੰਘਣਾ ਰਿਹਾ। ਲੰਗਰ ਛਕ ਕੇ, ਲੰਗਰ ਛਕ ਕੇ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਪਵਿੱਤਰ ਦਿਨ ਹੈ?
ਅੱਜ ਮੈਂ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਹੋਇਆ ਪੂਰੀ ਦੁਨੀਆ ਦੇ ਲੋਕਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਕਿ 500 ਸਾਲ ਦੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਵਿੱਚ ਭਵਯ ਰਾਮ ਮੰਦਿਰ ਬਣ ਰਿਹਾ ਹੈ। ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਹੋ ਰਹੀ ਹੈ, ਅੱਜ ਪ੍ਰਾਣ ਪ੍ਰਤਿਸ਼ਠਾ। ਪੂਰੀ ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ ਪ੍ਰਭੂ ਰਾਮ ਦੀ, ਸਨਾਤਨ ਦੀ।
ਲੰਗਰ ਛਕ ਕੇ ਜੀ।
ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਹੀ ਲੰਗਰ, ਭੰਡਾਰੇ, ਸ਼ੋਭਾ ਯਾਤਰਾਵਾਂ, ਸਤਸੰਗ, ਹਰ ਕਿਸਮ ਦਾ ਆਨੰਦ ਜਿਹੜਾ ਵਾ ਉਹ ਪ੍ਰਭੂ ਰਾਮ ਲੇਵਾ ਸੰਗਤ ਲੈ ਰਹੀ ਹੈ। ਤੇ ਮੈਂ ਲੱਖਾਂ ਵਧਾਈਆਂ ਦਿੰਦਾ ਕਿਉਂਕਿ ਮੈਂ ਉਸ ਸੰਘਰਸ਼ ਦਾ ਵੀ ਗਵਾਹ ਹਾਂ। 1990 ਚ ਅਸੀਂ ਯੂਪੀ ਦੇ ਵਿੱਚ ਕਰਫਿਊ ਸੀ, ਮੁਲਾਇਮ ਸਿੰਘ ਦੀ ਸਰਕਾਰ ਸੀ, ਗੋਲੀ ਮਾਰਨ ਦਾ ਹੁਕਮ ਸੀ, ਮੁਲਾਇਮ ਸਿੰਘ ਮੁੱਖ ਮੰਤਰੀ ਸੀ। ਉਹਨੇ ਕਿਹਾ ਸੀ ਕਿ ਯੂਪੀ ਦੇ ਵਿੱਚ ਪਰਿੰਦਾ ਪਰ ਨਹੀਂ ਮਾਰ ਸਕਦਾ, ਪਰ 30 ਅਕਤੂਬਰ ਦੀ ਕਾਲ ਸੀਗੀ ਸੰਗਠਨ ਦੀ, ਪ੍ਰਭੂ ਰਾਮ ਦੇ ਸੇਵਕਾਂ ਦੀ ਕਿ ਅਯੋਧਿਆ ਪਹੁੰਚਣਾ, ਰਾਮ ਮੰਦਿਰ ਦੀ ਸ਼ੁਰੂਆਤ ਕਰਨੀ ਹੈ। ਪਰ ਕਿਸੇ ਕਾਰਨ ਇੰਨੀ ਕੁ ਗੋਲੀ ਚੱਲੀ, ਇੰਨਾ ਤਸ਼ੱਦਦ ਹੋਇਆ, 100-100 ਕਿਲੋਮੀਟਰ ਅਸੀਂ ਪੈਦਲ ਜੰਗਲਾਂ 'ਚ ਹੁੰਦੇ ਹੋਏ ਅਯੋਧਿਆ ਪਹੁੰਚੇ ਸੀ, ਸਰਯੂ ਨਦੀ ਪਾਰ ਕਰਕੇ। ਬਹੁਤ ਇੰਨੇ ਕੁ ਕਾਰ ਸੇਵਕ ਵਾਪਸ ਨਹੀਂ ਮੁੜੇ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਆਪਣਾ ਜੀਵਨ ਸਮਰਪਣ ਕਰ ਗਏ, ਸਵਰਗ ਸਿਧਾਰ ਗਏ, ਸ਼ਹੀਦ ਹੋ ਗਏ। ਪਰ ਉਹਨਾਂ ਦੇ ਸੁਪਨਿਆਂ ਦਾ, ਸਭ ਦੇ ਸੁਪਨਿਆਂ ਦਾ, ਸਾਡੇ ਸੁਪਨਿਆਂ ਦਾ, ਉਸ ਸੰਘਰਸ਼ ਦਾ ਸਿੱਟਾ ਇਹ ਆ ਕਿ ਅੱਜ ਪ੍ਰਭੂ ਰਾਮ ਦੀ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਅਯੋਧਿਆ ਵਿੱਚ ਭਵਿਆ ਰਾਮ ਮੰਦਿਰ ਬਣ ਰਿਹਾ, ਸਭ ਆਨੰਦ 'ਚ ਆ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਆ। ਉਹਨਾਂ ਨੇ 12 ਵਜੇ ਲੰਗਰ ਦਾ ਉਦਘਾਟਨ ਕਰਨਾ। ਪਹਿਲਾਂ ਗੁੜ ਦਾ ਕੜਾਹ, ਦੇਸੀ ਘਿਓ ਦਾ, ਮੱਠੀ ਚਾਹ ਦਾ ਲੰਗਰ ਅਸੀਂ ਸਟਾਰਟ ਕਰਤਾ 10 ਵਜੇ ਤੋਂ।
12 ਵਜੇ ਉਹ ਆਉਣਗੇ, ਲੰਗਰ ਦਾ ਉਦਘਾਟਨ ਕਰਨਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਵਰਕਰਾਂ ਵੱਲੋਂ, ਪ੍ਰਭੂ ਰਾਮ ਦੇ ਸੇਵਕਾਂ ਵੱਲੋਂ ਅੱਜ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਗਿਆ। ਤੇ ਸਭ ਆਓ, ਛਕੋ, ਪ੍ਰਭੂ ਨਾਮ ਰਾਮ ਦਾ ਨਾਮ ਜਪੋ ਤੇ ਆਨੰਦ ਲਓ। ਸਭ ਨੂੰ ਲੱਖਾਂ ਵਧਾਈਆਂ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਸਮੇਂ ਦੇ ਵਿੱਚ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆ ਯਾਰ ਇਹਨੂੰ ਤੁਹਾਨੂੰ ਵਧਾਈਆਂ ਜੀ, ਵਧਾਈਆਂ।
ਸਾਹਿਬ, ਬਹੁਤ ਬਹੁਤ ਵਧਾਈ ਹੋਵੇ ਜੀ ਤੁਹਾਨੂੰ।
ਜਾਓ ਜੀ। ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਰਾਮ।
ਜੈ
ਰਾਮਚੰਦਰ ਮਹਾਰਾਜ ਕੀ ਜੈ।
ਜੈ।
ਹਰ ਹਰ ਮਹਾਦੇਵ।
ਨਾਰਾਏ ਵੀਰ ਬਜਰੰਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।